ਅੱਜ ਕੱਲ੍ਹ ਤੁਸੀਂ ਸਾਰੇ ਦੇਖ ਰਹੇ ਹੋ ਕਿ ਚਿਕਨਗੁਣੀਆ ਵਾਇਰਲ ਬੁਖਾਰ ਹੁੰਦਾ, ਬੁਖਾਰ ਤੋਂ ਬਾਅਦ ਜੁਆਇੰਟ ਪੇਨ ਹੁੰਦੇ ਨੇ। ਮੈਂ ਕਹਿ ਸਕਦਾ ਵੀ ਜਿਹੜੇ ਮਰੀਜ਼ ਨੇ ਜਿਨ੍ਹਾਂ ਨੂੰ ਚਿਕਨਗੁਣੀਆ ਹੋਇਆ ਜਾਂ ਵਾਇਰਲ ਹੋਇਆ, ਬੁਖਾਰ ਤੋਂ ਬਾਅਦ ਜਿਹੜਾ ਜੋੜਾਂ ਦੇ ਵਿੱਚ ਦਰਦ ਹੋ ਰਿਹਾ, ਚੀਕਾਂ ਨਿਕਲਦੀਆਂ ਨੇ ਚੀਕਾਂ। ਇਹ ਮੈਂ ਨਹੀਂ ਕਹਿ ਰਿਹਾ, ਮਰੀਜ਼ਾਂ ਨੂੰ ਤੁਸੀਂ ਪੁੱਛ ਸਕਦੇ ਹੋ ਜਿਨ੍ਹਾਂ ਦੇ ਫੈਮਿਲੀ ਦੇ ਵਿੱਚ ਇਹੋ ਜਿਹਾ ਕੋਈ ਮਰੀਜ਼ ਆ ਜਿਹਨੂੰ ਬੁਖਾਰ ਹੋ ਕੇ ਹਟਿਆ ਜਾਂ ਚਿਕਨਗੁਣੀਆ ਦੇ ਲੱਛਣ ਸੀ, ਕਿਉਂਕਿ ਫੋਨ ਆਉਂਦੇ ਨੇ, ਮੈਨੂੰ ਦੱਸਦੇ ਨੇ, ਦੁਆਵਾਂ ਦਿੰਦੇ ਨੇ। ਪਿਛਲੀ ਵੀਡੀਓ ਨੂੰ ਸਾਰਿਆਂ ਨੇ ਬਹੁਤ ਪਿਆਰ ਦਿੱਤਾ। ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਉਹਦਾ ਇਹ ਭਾਗ ਦੂਜਾ, ਇਹ ਦੂਸਰਾ ਪਾਰਟ ਆ। ਇਹਦੇ ਵਿੱਚ ਹੋਰ ਐਡਵਾਂਸ ਤੁਹਾਨੂੰ ਫਾਰਮੂਲੇ ਦੱਸੂਗਾ ਜਿਹੜੇ ਤੁਹਾਨੂੰ ਇਹ ਸਮੱਸਿਆ ਤੋਂ ਰਾਹਤ ਦੇਣਗੇ ਤੇ ਜੁਆਇੰਟ ਪੇਨ ਤੋਂ ਤੁਹਾਨੂੰ ਰਾਹਤ ਦੇਣਗੇ, ਜੋੜਾਂ 'ਚ ਦਰਦ ਨਹੀਂ ਹੋਊਗਾ ਤੇ ਅਗਰ ਬੁਖਾਰ ਹੈਗਾ ਤਾਂ ਉਹ ਠੀਕ ਹੋਈ ਜਾਣਾ। ਬਾਕੀ ਤੁਸੀਂ ਟ੍ਰੀਟਮੈਂਟ ਚੱਲਦਾ ਹੁੰਦਾ ਡਾਕਟਰ ਦਾ, ਚਲੋ ਉਹ ਵੀ ਚਲਾਈ ਜਾਓ ਨਾਲ ਨਾਲ, ਕੋਈ ਐਸੀ ਗੱਲ ਨਹੀਂ। ਡਾਕਟਰ ਨੂੰ ਮਿਲ ਲੈਣਾ ਚਾਹੀਦਾ ਜਿਨ੍ਹਾਂ ਨੂੰ ਹੁਣ ਪ੍ਰੋਬਲਮ ਹੋਈ ਆ, ਤਾਂ ਇੱਕ ਵਾਰੀ ਡਾਕਟਰੀ ਸਲਾਹ ਜ਼ਰੂਰ ਲਓ, ਡਾਕਟਰ ਨੂੰ ਮਿਲੋ ਆਪਣੇ ਜਿਹੜਾ ਫੈਮਿਲੀ ਡਾਕਟਰ ਹੁੰਦਾ। ਤੇ ਬਾਕੀ ਮੈਂ ਤੁਹਾਨੂੰ ਪਤਾ ਹੀ ਆ, ਤੁਸੀਂ ਪਿੱਛੇ ਦੇਖ ਰਹੇ ਹੋ ਮੇਰੇ, ਮੈਂ ਖੜਾ ਕਿੱਥੇ ਆ, old Ayurveda 'ਚ। ਸੋ old Ayurveda ਤੋਂ ਇੱਥੋਂ ਮੈਂ ਜਿਹੜੀ ਵੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦਾ, ਜਿੰਨੇ ਵੀ ਫਾਰਮੂਲੇ ਤੁਹਾਡੇ ਨਾਲ ਸ਼ੇਅਰ ਕਰਦਾ ਮੈਂ, ਜਾਂ ਮੇਰੇ ਫੇਸਬੁੱਕ ਪੇਜ ਦੇ ਉੱਪਰ old Ayurveda ਦੇ ਉੱਪਰ, ਜਾਂ YouTube ਤੇ Dr Charan kamal dhuri, social media ਤੇ ਜਿੰਨੇ ਵੀ ਮੈਂ ਨੁਸਖੇ ਸ਼ੇਅਰ ਕਰਦਾ, ਉਹ ਸਾਰੇ ਹੀ ਸਾਡੇ ਔਥੈਂਟਿਕ ਆਯੁਰਵੇਦਾ ਨੁਸਖੇ ਹੁੰਦੇ ਨੇ। ਜਿਵੇਂ ਕਿ ਮੇਰੇ ਪਿਤਾ ਜੀ ਆਯੁਰਵੇਦਾਚਾਰੀਆ ਸੀ, ਮੇਰੇ ਗੁਰੂ ਨੇ, ਹੋਰ ਸਾਡੇ ਵੱਡੇ ਗੁਰੂ ਮਹਾਂਪੁਰਸ਼ ਸੰਤ ਗੋਬਿੰਦ ਦਾਸ ਜੀ। ਸੋ ਸਾਰੇ ਮਹਾਂਪੁਰਸ਼ਾਂ ਦਾ ਜਿਹੜਾ ਸਾਰੇ ਹੀ ਆਯੁਰਵੇਦ ਦੇ ਵਿਦਵਾਨਾਂ ਦਾ ਗਿਆਨ ਆ, ਔਥੈਂਟਿਕ ਸਹੀ ਨੌਲੇਜ ਤੁਹਾਡੇ ਨਾਲ ਜਿਹੜੀ ਸ਼ੇਅਰ ਕਰੀ ਜਾਂਦੀ ਆ, ਜੋ ਕਿ ਆਯੁਰਵੇਦ ਦੇ ਉੱਪਰ ਖਰੀ ਉਤਰਦੀ ਆ ਤੇ ਤੁਹਾਡੇ ਵਾਸਤੇ ਫਾਇਦੇਮੰਦ ਸਾਬਤ ਹੁੰਦੀ ਆ। ਇਹ ਨਹੀਂ ਹੈਗਾ ਕੋਈ ਅੱਜ ਕੱਲ੍ਹ ਜਿਵੇਂ ਤੁਸੀਂ ਵੀਡੀਓ ਦੇਖਦੇ ਹੋ ਜਾਂ ਕੋਈ ਕਹਿ ਲਓ ਗਿਆਨ ਨਹੀਂ ਹੁੰਦਾ, ਸੁਣੀ ਸੁਣਾਈ ਸ਼ੇਅਰ ਕਰ ਦਿੰਦੇ ਨੇ, ਉਹੋ ਜਿਹਾ ਆਪਣੇ ਪੇਜ ਦੇ ਉੱਪਰ ਤੇ ਮੇਰੀ ਵੀਡੀਓ ਦੇ ਵਿੱਚ ਤੁਹਾਨੂੰ ਇਹੋ ਜਿਹਾ ਕੁਝ ਨਹੀਂ ਮਿਲੂਗਾ ਜਿਹਦਾ ਕੋਈ ਤਜਰਬਾ ਨਾ ਹੋਵੇ। ਔਰ ਸਾਡੀ ਟੀਮ, ਜਿਵੇਂ ਮੇਰੇ ਨਾਲ ਆਯੁਰਵੇਦਾ ਦੇ MD doctor ਵੀ ਨੇ, old Ayurveda ਜਿੰਨੀਆਂ ਵੀ ਦਵਾਈਆਂ ਅਸੀਂ ਬਣਾਉਣੇ ਆ, ਕੁਝ ਵੀ ਕਰਦੇ ਆ, ਕੋਈ ਸਾਈਡ ਇਫੈਕਟ ਨਹੀਂ ਕਿਸੇ ਚੀਜ਼ ਦਾ, ਕੋਈ ਫੇਕ ਨੌਲੇਜ ਨਹੀਂ। ਵੀਡੀਓ ਨੂੰ ਇਸ ਕਰਕੇ ਤੁਸੀਂ ਲਾਈਕ ਸ਼ੇਅਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ, vaid Charan Kamal Singh, old Ayurveda Dhuri ਤੋਂ। ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਚਿਕਨਗੁਣੀਆ ਵਾਇਰਲ ਜਾਂ ਜੋ ਇਹਨਾਂ ਨੂੰ ਜੁਆਇੰਟ ਪੇਨ ਹੋਇਆ, ਇਹ ਬੁਖਾਰ ਤੋਂ ਬਾਅਦ ਬਹੁਤ ਜ਼ਿਆਦਾ ਸਰੀਰ ਜੁੜ ਗਿਆ, ਕਈਆਂ ਦਾ ਤੁਰਿਆ ਨਹੀਂ ਜਾਂਦਾ ਤੇ ਬਹੁਤ ਜ਼ਿਆਦਾ ਜੁਆਇੰਟ ਪੇਨ ਹੋ ਰਿਹਾ, ਬਹੁਤ ਮਰੀਜ਼ ਤੰਗ ਨੇ। ਕੱਲੀ ਕੱਲੀ ਗੱਲ ਨੋਟ ਕਰ ਲਿਓ ਮੇਰੀ, ਤੁਹਾਡੇ ਦਰਦਾਂ ਤੋਂ ਤੁਹਾਨੂੰ ਅੱਜ ਬਿਲਕੁਲ ਰਾਹਤ ਮਿਲ ਜਾਣੀ ਆ। ਜਿਹੜੇ ਮੇਰੇ ਵੀਡੀਓ ਦੇਖ ਰਹੇ ਨੇ, ਜਿਨ੍ਹਾਂ ਦੇ ਜੁਆਇੰਟ ਪੇਨ ਬਹੁਤ ਜ਼ਿਆਦਾ ਹੋ ਰਿਹਾ ਬੁਖਾਰ ਤੋਂ ਬਾਅਦ ਜਾਂ ਚਿਕਨਗੁਣੀਆ ਤੋਂ ਬਾਅਦ, ਸਰੀਰ ਜੁੜ ਜੇ ਗਿਆ, ਉਹਨਾਂ ਵਾਸਤੇ ਅੱਜ ਦੀ ਵੀਡੀਓ ਬਿਲਕੁਲ ਰਾਮਬਾਣ ਸਾਬਤ ਹੋਣ ਵਾਲੀ ਹੈ। ਤੁਹਾਡੇ ਜਿੰਨੇ ਵੀ ਜੁਆਇੰਟ ਪੇਨ ਹੋ ਰਹੇ ਨੇ ਸਾਰੇ ਹੀ ਅੱਜ ਠੀਕ ਹੋ ਜਾਣਗੇ। ਤੁਹਾਨੂੰ ਪਤਾ ਹੀ ਆ ਜਿਹੜੀ ਸਾਡੀ ਸੇਵਾ ਆਯੁਰਵੇਦ ਦੀ ਪਰੰਪਰਾਗਤ ਚੱਲ ਰਹੀ ਹੈ। ਸੋ ਨੁਸਖਾ ਹੁਣ ਤੁਸੀਂ ਨੋਟ ਕਰ ਲਓ ਵੀ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਇਹ ਸਮੱਸਿਆ ਆ ਵੜੀ, ਹੁਣ ਡਰ ਹੁੰਦਾ ਵੀ ਅਸੀਂ ਸਾਰੇ ਨਾਲ ਇਨਫੈਕਟ ਹੋ ਜਾਈਏ, ਵੀ ਸਾਰੇ ਨਾਲ ਪ੍ਰਭਾਵਿਤ ਹੋ ਜਾਈਏ, ਉਹਨਾਂ ਨੇ ਬਚਣ ਵਾਸਤੇ ਕੀ ਕਰਨਾ। ਦੇਖੋ, 10-15 ਦਿਨ ਤੁਸੀਂ ਇੱਕ ਖਾਲੀ ਪੇਟ ਤਿੰਨ ਚੀਜ਼ਾਂ ਨੇ, ਇਹਨੂੰ ਤੁਸੀਂ ਪਾਣੀ ਨਾਲ ਨਿਗਲਣੀਆਂ ਨੇ ਅੰਦਰ, ਚਾਹੇ ਚੱਬ ਕੇ ਲੈ ਲਓ।
ਤੇ 10-15 ਦਿਨ, ਵੈਸੇ ਤਾਂ 15 ਦਿਨ ਕਰੋਗੇ ਜੋ ਬਹੁਤ ਵਧੀਆ, ਤੁਹਾਡੇ ਨੇੜੇ ਕੋਈ ਵੀ ਬੁਖਾਰ ਨਹੀਂ ਆਊਗਾ, ਤੁਹਾਡੇ ਨੇੜੇ ਕੋਈ ਇਨਫੈਕਸ਼ਨ ਨਹੀਂ ਆਊਗੀ। ਉਹਦੇ ਵਾਸਤੇ ਦੱਸ ਦਿੰਦਾ ਵੀ ਬਚਣ ਵਾਸਤੇ ਕੀ ਕਰਨਾ ਜਿਹੜੇ ਫੈਮਿਲੀ ਦੇ ਵਿੱਚ ਹੋਰ ਮੈਂਬਰ ਨੇ, ਕਿਉਂਕਿ ਸਾਰਾ ਟੱਬਰੇ ਪੈ ਗਿਆ, ਫਿਰ ਦੂਜੇ ਦੀ ਦੇਖਭਾਲ ਕਿਵੇਂ ਕਰਾਂਗੇ ਨਾ। ਉਹਨਾਂ ਨੂੰ ਬਚਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਤਾਂ ਤੁਸੀਂ ਘਰ ਦੇ ਵਿੱਚ ਗੂਗਲ ਦੀ ਧੂਫ ਦੇਣੀ ਹੈ, ਜਾਂ ਜਿਹੜੀ ਅਖੰਡ ਪਾਠਾਂ ਵੇਲੇ ਪਹਿਲਾਂ ਧੂਫ ਤਿਆਰ ਹੁੰਦੀ ਹੁੰਦੀ, ਪਾਠੀ ਸਿੰਘ ਸਾਡੇ ਜਾਂ ਕਈ ਸੰਪਰਦਾਵਾਂ ਕਰਦੀਆਂ ਅਖੰਡ ਪਾਠ ਵੇਲੇ ਧੂਫ ਤਿਆਰ ਕਰਦੇ, ਉਸ ਤਰ੍ਹਾਂ ਦੀ ਅਗਰ ਧੂਫ ਤੁਹਾਡੇ ਕੋਲੇ ਹੈਗੀ, ਗੂਗਲ ਵਗੈਰਾ ਉਹਦੇ ਵਿੱਚ ਪੈਂਦੀ ਸੀ, ਉਹ ਧੂਫ ਦਾ ਹਰ ਰੋਜ਼ ਘਰ ਦੇ ਵਿੱਚ ਧੂਣਾ ਦਿਓ, ਧੂਣੀ ਦਿਓ, ਉਹਦੀ ਜਿਹੜੀ ਹਵਾ ਸਾਡੀ ਸ਼ੁੱਧ ਹੋ ਜਾਂਦੀ ਹੈ। ਜੇ ਉਹ ਕੁਝ ਨਹੀਂ ਮਿਲਦਾ ਤੁਹਾਨੂੰ ਤਾਂ ਤੁਸੀਂ ਸਿੰਪਲ ਅੱਗ ਦੇ ਉੱਪਰ ਨਿੰਮ ਦੇ ਪੱਤੇ ਪਾ ਕੇ ਤੇ ਮੁਸ਼ਕਪੂਰ ਪਾ ਕੇ ਉਹਦੀ ਧੂਣੀ ਦੇ ਦਿਆ ਕਰੋ। ਇੱਕ ਟਾਈਮ ਸਵੇਰੇ ਜਾਂ ਸ਼ਾਮ ਨੂੰ ਦੇ ਦਿਓ, ਤੁਹਾਡਾ ਘਰ ਦਾ ਵਾਤਾਵਰਨ ਸ਼ੁੱਧ ਰਹੂਗਾ, ਸਾਫ਼ ਰਹੂ ਹਵਾ। ਇੱਕ ਤਾਂ ਇਹ ਹੋ ਗਿਆ, ਇੱਕ ਦੂਜੇ ਤੋਂ ਇਨਫੈਕਸ਼ਨ ਨਹੀਂ ਹੋਊਗੀ। ਦੂਸਰਾ ਕੀ ਕਰਨਾ, 5 ਪੱਤੇ ਨਿੰਮ ਦੇ, 5 ਕਾਲੀਆਂ ਮਿਰਚਾਂ, 5 ਤੁਲਸੀ ਦੇ ਪੱਤੇ, ਸਵੇਰੇ ਖਾਲੀ ਪੇਟ ਇਹਨੂੰ ਥੋੜ੍ਹਾ ਜਿਹਾ ਚੱਬ ਕੇ ਜੇ ਨਿਗਾਲੋ ਪਾਣੀ ਦੇ ਗਲਾਸ ਨਾਲ, ਕੋਸੇ ਪਾਣੀ ਨਾਲ ਸਵੇਰੇ ਖਾਲੀ ਪੇਟ ਇਹਨੂੰ ਚਾਹੇ ਤਾਂ ਚੱਬ ਕੇ ਨਿਗਾਲੋ ਥੋੜ੍ਹਾ ਜਿਹਾ, ਕਾਲੀਆਂ ਮਿਰਚਾਂ ਨੂੰ ਚੱਬ ਕੇ ਥੋੜ੍ਹਾ ਜਿਹਾ ਭੰਨ ਕੇ ਅੰਦਰ ਨਿਗਾਲੋ, ਅਤੇ ਨਾਲ ਨਿੰਮ ਦੇ ਪੱਤੇ 5 5 ਤੁਲਸੀ ਦੇ ਪੱਤੇ। ਇਹਨੂੰ ਤੁਸੀਂ ਨਿਯਮਿਤ ਰੂਪ ਨਾਲ 15 ਦਿਨ ਲੈ ਲਓ। ਤੁਹਾਡੇ ਨੇੜੇ ਮੈਂ ਤੁਹਾਨੂੰ ਵਾਅਦਾ ਕਰਦਾ ਕੋਈ ਇਨਫੈਕਸ਼ਨ ਨੇੜੇ ਨਹੀਂ, ਕੋਈ ਬੁਖਾਰ ਨਹੀਂ ਚੜੂ। ਇੱਥੋਂ ਤੱਕ ਕਿ ਤੁਸੀਂ ਸਾਲ ਭਰ ਬਚ ਜਾਓਗੇ। ਇੱਕ ਸਾਲ ਤੁਹਾਡੇ ਨੇੜੇ ਕੁਝ ਨਹੀਂ ਆਊਗਾ ਛੇਤੀ ਛੇਤੀ ਬੁਖਾਰ ਬੁਖੂਰ। ਇੱਕ ਤਾਂ ਇਹ ਹੋ ਗਿਆ। ਹੁਣ ਮਰੀਜ਼ ਵਾਸਤੇ ਕੀ ਕਰਨਾ, ਸੁੰਡ ਲੈਣਾ ਤੁਸੀਂ ਬਾਜ਼ਾਰ ਦੇ ਵਿੱਚੋਂ ਸੁੰਡ ਲਿਆਓ। ਇਹ ਪਹਿਲਾਂ ਵਾਲੇ ਫਾਰਮੂਲੇ ਨਾਲੋਂ ਥੋੜ੍ਹਾ ਜਿਹਾ ਐਡਵਾਂਸ ਫਾਰਮੂਲਾ, ਤੇ ਤੁਹਾਡੀ ਜਿਹੜੀ ਕਮਜ਼ੋਰੀ ਆ ਉਹਨੂੰ ਵੀ ਰਿਕਵਰ ਕਰੂਗਾ ਨਾਲ, ਤੇ ਇਨਫਲਾਮੇਸ਼ਨ ਆ ਬੋਡੀ ਦੇ ਵਿੱਚ, ਜੁਆਇੰਟ ਦੇ ਵਿੱਚ ਜਿੰਨੇ ਵੀ ਸਾਡੇ ਟੌਕਸਿਨ ਨੇ, ਉਹ ਟੌਕਸਿਨ ਨੂੰ ਇਹ ਰਿਮੂਵ ਕਰੂਗਾ ਜੋੜਾਂ ਦੇ ਵਿੱਚੋਂ। ਜੋੜਾਂ ਦੇ ਵਿੱਚ ਜਿਹੜੇ ਸਾਡੇ ਆ ਕੇ ਜਾਮ ਹੋ ਗਿਆ ਜਾਂ ਆਮ ਦੋਸ਼, ਇਹਨੂੰ ਆਯੁਰਵੇਦ ਦੇ ਵਿੱਚ ਆਪਾਂ ਨਾਮ ਦੇਵਾਂਗੇ, ਇਹ ਹੈਗਾ ਬਾਤਜ ਜਵਰ। ਵੀ ਇਹ ਬੁਖਾਰ ਤੋਂ ਬਾਅਦ ਜੋੜਾਂ ਦੇ ਵਿੱਚ ਜਾਂ ਨਾਲ ਨਾਲ ਬੁਖਾਰ ਦੇ ਦਰਦ ਹੁੰਦਾ, ਇਹਨੂੰ ਬਾਤਜ ਜਵਰ ਕਿਹਾ ਜਾਂਦਾ, ਸੰਧੀਵਾਤ ਜਵਰ ਕਿਹਾ ਜਾਂਦਾ। ਸੋ ਇਹਦੇ ਵਿੱਚ ਦਹੀਂ ਲੱਸੀ ਬੰਦ ਰੱਖਣੀ ਆ, ਤੇ ਨਾਲ ਨਾਲ ਕਮਜ਼ੋਰੀ ਠੀਕ ਹੋ ਜੇ ਉਹਦੇ ਵਾਸਤੇ ਵੀ ਦੱਸਣ ਲੱਗਿਆ। ਸੁੰਡ ਲੈ ਲਓ ਬਾਜ਼ਾਰ ਦੇ ਵਿੱਚੋਂ, ਜਿਵੇਂ 100 ਗ੍ਰਾਮ ਸੁੰਡ ਲਿਆਓ, ਉਹਦੇ ਵਿੱਚ 100 ਗ੍ਰਾਮ ਅਸ਼ਵਗੰਧਾ ਪਾ ਲਓ। ਅਸ਼ਵਗੰਧਾ ਬਾਜ਼ਾਰ ਚੋਂ ਮਿਲ ਜੂਗੀ 100 ਗ੍ਰਾਮ, 100 ਗ੍ਰਾਮ ਸੁੰਡ ਲਿਆ ਕੇ ਪੀਸ ਕੇ ਰੱਖ ਲਓ। ਜੇ 50-50 ਗ੍ਰਾਮ ਲੈਣਾ 50-50 ਗ੍ਰਾਮ ਲੈ ਲਓ, ਤੁਹਾਡੀ ਮਰਜ਼ੀ ਹੈ, ਮਾਤਰਾ ਮਤਲਬ ਬਰਾਬਰ ਲੈਣੀ ਹੈ। ਫਿਰ ਤੁਸੀਂ ਕੀ ਕਰਨਾ, ਜਿਵੇਂ ਆ ਤੁਸੀਂ ਪਾਣੀ ਦੇਖ ਲਓ, ਪਾਣੀ ਨੂੰ ਉਬਾਲ ਲੈਣਾ, 1.5 ਲੀਟਰ ਪਾਣੀ ਨੂੰ ਉਬਾਲ ਲਓ। ਜੇ ਸਵੇਰੇ ਉਬਾਲਣਾ ਸਵੇਰੇ ਕਰ ਲਓ, ਰਾਤ ਨੂੰ ਕਰਨਾ ਰਾਤ ਨੂੰ ਰੱਖ ਲਓ, ਕਿਉਂਕਿ ਰਾਤ ਨੂੰ ਕਰੋਗੇ ਤਾਂ ਠੰਡਾ ਹੋ ਜੂ ਸਵੇਰੇ, ਚਲੋ ਤੁਸੀਂ ਭੱਜ ਨੱਠ ਹੁੰਦੀ ਹੈ ਜਾਣਾ ਡਿਊਟੀ ਵਗੈਰਾ ਤੇ ਕੰਮ ਤੇ ਜਾਣਾ, ਤਾਂ ਸਵੇਰੇ ਤੁਸੀਂ ਪਾਣੀ ਨੂੰ ਨਾਲ ਲੈ ਜਾਓਗੇ ਚੱਕ ਕੇ। ਨਹੀਂ ਫਿਰ ਸਵੇਰੇ ਉਬਾਲੋਗੇ, ਠੰਡਾ ਕਦੋਂ ਹੋਊਗਾ, ਕਿਵੇਂ ਲੈ ਕੇ ਜਾਓਗੇ, ਸਵੇਰੇ ਵੀ ਕਰ ਸਕਦੇ ਹੋ। ਚਲੋ 1.5 ਲੀਟਰ ਪਾਣੀ ਲਗਭਗ ਲੈ ਲਓ, 1.5-2 ਲੀਟਰ ਪਾਣੀ ਜਿੰਨਾ ਤੁਸੀਂ ਸਾਰੇ ਦਿਨ ਚ ਪੀ ਸਕਦੇ ਹੋ। ਇਹ ਪਾਣੀ ਲੈ ਕੇ ਜਿਹੜਾ ਆਪਾਂ ਨੇ ਪਾਊਡਰ ਕਰਿਆ ਸੁੰਡ ਤੇ ਅਸ਼ਵਗੰਧਾ ਦਾ, ਲਗਭਗ 1.5 ਚਮਚਾ 6-7 ਗ੍ਰਾਮ ਚੂਰਨ, ਲਗਭਗ 1.5 ਚਮਚ ਪਾਣੀ ਦੇ ਵਿੱਚ ਪਾ ਦੇਣਾ। ਇਹਦੇ ਵਿੱਚ ਪਾ ਕੇ ਅੱਗ ਬੰਦ ਕਰ ਦਿਓ, ਉਹਨੂੰ ਢੱਕ ਕੇ ਰੱਖ ਦਿਓ। ਫਿਰ ਜਦੋਂ ਠੰਡਾ ਜਿਹਾ ਹੋ ਗਿਆ, ਉਹਨੂੰ ਨਿਤਾਰ ਕੇ ਪੁਣ ਕੇ ਦੂਜੇ ਭਾਂਡੇ 'ਚ ਪਾ ਲਓ। ਛਾਣ ਕੇ ਉਹਨੂੰ ਪਾਣੀ ਨੂੰ ਸਾਂਭ ਲਓ, ਛਾਣ ਕੇ ਰੱਖ ਲਓ। ਇਹ ਪਾਣੀ ਨੂੰ ਸਵੇਰ ਤੋਂ ਸ਼ਾਮ ਤੱਕ ਆਪਾਂ ਨੇ ਵਰਤਣਾ, ਪੀਣਾ। ਹਰ ਰੋਜ਼ ਇਦਾਂ ਕਰਦੇ ਰਹੋ ਨਿਯਮਤ ਰੂਪ ਨਾਲ। 20-25 ਦਿਨ, 30 ਦਿਨ ਕਰ ਲਓ ਇਹਨੂੰ, 20 ਤੋਂ 30 ਦਿਨ ਕਰ ਲਓ, ਬਹੁਤ ਹੈ। ਇੱਕ ਨਾਲ ਨਾਲ ਤੁਸੀਂ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਹੁਣ ਜੁਆਇੰਟ ਪੇਨ ਹੋ ਰਿਹਾ, ਨਾਲ ਹੋਰ ਤੁਸੀਂ ਜ਼ਿਆਦਾ ਵਧੀਆ ਕਰਨਾ ਕੁਛ, ਤਾਂ ਤੁਸੀਂ ਮਹਾਰਾਸਨਾਦੀ ਕਾੜਾ ਬਾਜ਼ਾਰ ਚੋਂ ਮਿਲ ਜੂ ਪੰਸਾਰੀ ਤੋਂ, ਮਹਾਰਾਸਨਾਦੀ ਕਾੜਾ ਅਤੇ ਦਸ਼ਮੂਲਾ ਰਿਸ਼ਟ, ਇਹ ਤੁਹਾਡੀ ਕਮਜ਼ੋਰੀ ਵੀ ਰਿਕਵਰ ਕਰੂ, ਨਾਲ ਨਾਲ ਸੋਜ ਨੂੰ ਠੀਕ ਕਰੂਗਾ ਤੇ ਦਰਦਾਂ ਨੂੰ ਠੀਕ ਕਰੂਗਾ। ਦਸ਼ਮੂਲਾ ਰਿਸ਼ਟ, ਮਹਾਰਾਸਨਾਦੀ ਕਾੜਾ 15 ਤੋਂ 20 ml ਦਸ਼ਮੂਲਾ ਤੇ 15 ਤੋਂ 20 ml ਤੁਸੀਂ ਮਹਾਰਾਸਨਾਦੀ ਕਾੜਾ, ਦੋਨਾਂ ਨੂੰ ਮਿਕਸ ਕਰ ਲੈਣਾ, ਵਿੱਚ ਉਹਦੇ ਉਨਾ ਹੀ ਪਾਣੀ ਪਾ ਲੈਣਾ। ਖਾਣਾ ਖਾ ਕੇ 15-20 ਮਿੰਟ ਬਾਅਦ ਖਾਣੇ ਤੋਂ ਲੈਣਾ ਸ਼ੁਰੂ ਕਰ ਦਿਓ ਉਹਨੂੰ। ਦੋ ਟਾਈਮ ਸਵੇਰੇ ਸ਼ਾਮ ਲੈਣਾ। ਇਹ ਵੀ ਤੁਸੀਂ ਲਗਾਤਾਰ ਮਹੀਨਾ ਲਗਭਗ ਲੈ ਲਓ ਤੇ ਤੁਸੀਂ ਯਾਦ ਕਰੋਗੇ, ਦੁਆਵਾਂ ਦਓਗੇ ਵੀ ਅਸੀਂ ਠੀਕ ਹੋ ਗਏ। ਬਹੁਤੀਆਂ ਤੁਹਾਨੂੰ ਚੱਕਰਾਂ 'ਚ ਪੈਣ ਦੀ ਲੋੜ ਨਹੀਂ ਪੈਣੀ, ਤੁਸੀਂ ਭੱਜੇ ਫਿਰੋਗੇ ਘੋੜੇ ਵਾਂਗੂ ਤੇ ਯਾਦ ਕਰੋਗੇ ਵੀ ਸਾਨੂੰ ਨੁਸਖਾ ਦੱਸਿਆ ਸੀ old Ayurveda ਤੋਂ vaid Charan kamal ਨੇ। ਤੇ ਬਾਕੀ ਮੈਂ ਤੁਹਾਨੂੰ ਦੱਸਦਾ ਹੁੰਦਾ ਵੀ ਸਾਡੀ ਸੇਵਾ ਜਿਹੜੀ ਪਰੰਪਰਾਗਤ ਚੱਲ ਰਹੀ ਆ, ਕੋਈ ਦਵਾਈਆਂ ਦਵਾਈਆਂ ਵੇਚਣ ਦੇ ਪਿੱਛੇ ਮੈਂ ਵੀਡੀਓ ਨਹੀਂ ਬਣਾਉਂਦਾ ਹੈਗਾ। ਬਹੁਤ ਕਿਰਪਾ ਮਹਾਰਾਜ ਦੀ, ਮਹਾਂਪੁਰਸ਼ਾਂ ਦੀ, ਤੋਰੀ ਫੁਲਕਾ ਆਪਣਾ ਚੱਲੀ ਜਾਂਦਾ, ਕੋਈ ਐਸੀ ਗੱਲ ਨਹੀਂ। ਇਹ ਕੋਈ ਦਵਾਈਆਂ ਦਵਾਈਆਂ ਵੇਚਣ ਦਾ ਬਹੁਤਾ ਮਕਸਦ ਨਹੀਂ ਹੁੰਦਾ ਮੇਰਾ ਵੀ ਵੀਡੀਓ ਦੇ ਵਿੱਚ ਮੈਂ ਦਵਾਈਆਂ ਵੇਚਣ ਦੀ ਉਹ ਗੱਲ ਕਰਾਂ, ਹਨਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹਰ ਸਾਲ ਅਸੀਂ ਕੈਂਪ ਲਗਾਉਣੇ ਹੁੰਦੇ ਆ, ਤੁਸੀਂ ਇਹਦਾ ਵੀ ਜ਼ਰੂਰ ਲਾਭ ਉਠਾਇਓ। ਤੇ ਅਲਰਜੀ, ਅਸਥਮੇ ਦੇ ਮਰੀਜ਼ਾਂ ਵਾਸਤੇ ਜਾਂ ਛਿੱਕਾਂ ਜ਼ੁਕਾਮ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਹੁੰਦੀਆਂ, ਤਾਂ ਉਹਨਾਂ ਵਾਸਤੇ ਕੈਂਪ ਲੱਗਣ ਜਾ ਰਿਹਾ ਆਪਣਾ ਮੋਹਾਲੀ, ਬਿਲਕੁਲ ਫ੍ਰੀ ਆਫ ਕਾਸਟ। ਉੱਥੇ ਅਸੀਂ ਦਵਾਈ ਖਵਾਵਾਂਗੇ। ਇੱਕ 6 ਤਰੀਕ ਨੂੰ ਤੁਸੀਂ 6 ਨਵੰਬਰ ਨੂੰ ਵੀਰਵਾਰ ਨੂੰ ਸਵੇਰੇ 8 ਵਜੇ ਪਹੁੰਚਣਾ ਮੋਹਾਲੀ, ਰਾਮਗੜੀਆ ਭਵਨ ਫੇਜ਼ 3B1 address ਦਿੱਤਾ ਹੋਇਆ। ਸਵੇਰੇ 8 ਵਜੇ ਪਹੁੰਚਣਾ ਤੁਸੀਂ। ਤੇ ਉੱਥੇ ਜਿਨ੍ਹਾਂ ਨੂੰ ਇਹ ਪ੍ਰੋਬਲਮ ਆ, ਅਲਰਜੀ ਆ, ਪੁਰਾਣਾ ਛਿੱਕਾਂ ਜ਼ੁਕਾਮ, ਨਜ਼ਲਾ ਜਾਂ ਸਾਹ ਦਮੇ ਦੇ ਮਰੀਜ਼ ਨੇ ਜਾਂ ਲੰਬਾ ਟਾਈਮ ਦਵਾਈਆਂ ਖਾਂਦਿਆਂ ਨੂੰ ਹੋ ਗਿਆ, ਉਮਰ ਭਰ ਦੀਆਂ ਦਵਾਈਆਂ ਤੁਹਾਨੂੰ ਲੱਗੀਆਂ ਹੋਈਆਂ ਨੇ, ਤਾਂ ਤੁਸੀਂ ਕੁਛ ਆਪਣੀ ਬਿਮਾਰੀ ਨੂੰ ਜੜ੍ਹ ਤੋਂ ਕੁਛ ਠੀਕ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹ ਖੁਰਾਕ ਜਿਹੜੀ ਖਵਾਈ ਜਾਊਗੀ ਸਪੈਸ਼ਲੀ। ਇਹ ਵੀ ਸਾਡੀ ਸੇਵਾ ਪਰੰਪਰਾਗਤ ਚੱਲ ਰਹੀ ਹੈ, 1970 ਤੋਂ ਲੈ ਕੇ ਅਸੀਂ ਸੇਵਾ, ਇਹ ਕੈਂਪ ਸਾਡੇ ਚੱਲਦੇ ਆ ਰਹੇ ਨੇ, ਬਹੁਤ ਲੋਕ ਲਾਭ ਉਠਾ ਚੁੱਕੇ ਨੇ। ਤੇ ਇੱਥੇ ਵੀ ਤੁਸੀਂ ਇਹ ਫ੍ਰੀ ਆਫ ਕਾਸਟ ਇਹ ਖੁਰਾਕ ਖਵਾਈ ਜਾਣੀ, ਇਹ ਜ਼ਰੂਰ ਖਾ ਕੇ ਜਾਇਓ। ਮਰੀਜ਼ਾਂ ਦਾ ਕਿਸੇ ਦਾ ਭਲਾ ਹੋ ਜੂ, ਦੱਸਿਓ ਕਿਸੇ ਨੂੰ। ਅਲਰਜੀ ਜਿਨ੍ਹਾਂ ਨੂੰ ਛਿੱਕਾਂ ਜ਼ੁਕਾਮ ਆ ਜਾਂ ਸਾਹ ਦੇ ਮਰੀਜ਼ ਨੇ, ਸਾਹ ਦਮੇ ਦੇ, ਜਾਂ ਜਿਨ੍ਹਾਂ ਨੂੰ ਪੰਪ ਲੱਗੇ ਨੇ, ਚਾਹੇ ਦਵਾਈ ਚੱਲਦੀ ਆ ਨਹੀਂ ਚੱਲਦੀ, ਸਾਰੇ ਖਾ ਕੇ ਜਾਓ ਇਹਨੂੰ ਆ ਕੇ, ਸਪੈਸ਼ਲੀ ਆਹ ਮਰੀਜ਼ ਅਲਰਜੀ ਵਾਲੇ, ਹਨਾ, ਸਾਹ ਦਮੇ ਵਾਲੇ। ਤੇ ਇਹਦਾ ਵੀ ਤੁਸੀਂ ਵੱਧ ਤੋਂ ਵੱਧ ਲਾਭ ਉਠਾਉਣਾ ਸਾਰਿਆਂ ਨੇ, ਲਾਈਕ ਸ਼ੇਅਰ ਕਰ ਦਿਓ ਤੇ ਹੋਰ ਵੀਡੀਓ ਲੈ ਕੇ ਫਿਰ ਜਲਦੀ ਆਉਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।